ਲੁਧਿਆਣਾ ਦੇ ਪਿੰਡ ਝਾਂਡੇ ਵਿਖੇ ਬਾਬਾ ਗੁਲਜ਼ਾਰ ਸਿੰਘ ਜੀ ਦੀ ਤੇਈਵੀਂ ਬਰਸੀ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਨੇ ਸ਼ਾਮਿਲ ਹੋ ਕੇ ਗੁਰੂ ਘਰ ਵਿੱਚ ਹਾਜ਼ਰੀ ਲਗਵਾਈ। ਇਸ ਮੌਕੇ ਸੰਗਤਾਂ ਤੋਂ ਇਲਾਵਾ ਰਾਜਨੀਤਿਕ, ਸਮਾਜਿਕ ਜਥੇਬੰਦੀਆਂ ਤੇ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਵੀ ਬਰਸੀ ਵਿੱਚ ਸ਼ਾਮਿਲ ਹੋਏ। ਇਸ ਮੌਕੇ ਮਰੀਜ਼ਾਂ ਲਈ ਮੁਫਤ ਮੈਡੀਕਲ ਕੈਂਪ ਵੀ ਲਗਾਏ ਗਏ, ਜਿੱਥੇ ਸੰਗਤਾਂ ਨੇ ਆਪਣੇ ਫ੍ਰੀ ਚੈੱਕਅਪ ਕਰਵਾਏ ਅਤੇ ਮੈਡੀਕਲ ਕੈਂਪ ਦਾ ਲਾਭ ਲਿਆ। ਇਸ ਮੌਕੇ ਐਮਐਲਏ ਕੁਲਵੰਤ ਸਿੰਘ ਸਿੱਧੂ, ਐਮਐਲਏ ਅਸ਼ੋਕ ਪਰਾਸ਼ਰ ਪੱਪੀ ਅਤੇ ਰਾਜਨੀਤਿਕ ਆਗੂਆਂ ਨੇ ਪਹੁੰਚ ਕੇ ਹਾਜ਼ਰੀ ਲਗਵਾਈ। ਇਸ ਮੌਕੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ।
ਜੀ ਅੱਜ ਜਿਹੜਾ ਉਹ ਯਾਰ
ਭਾਈ, ਇੱਕ ਜਾਣਾ ਬੋਲਿਓ ਅੱਡ ਅੱਡ, ਫਿਰ ਮੈਂ ਬਿਆਨ ਦਿੰਦਾ ਭਾਈ।
ਜੀ, ਇਹ ਅੱਜ ਜਿਹੜਾ ਸ- ਸਮਾਗਮ ਕਰਾਇਆ ਗਿਆ, ਉਹਦੇ ਬਾਰੇ।
ਇਹ ਸਮਾਗਮ ਲਗਾਤਾਰ ਤੇਈ ਸਾਲ ਤੋਂ ਚੱਲ ਰਿਹਾ, ਜਦੋਂ ਦੇ ਬਾਬਾ ਗੁਲਜ਼ਾਰ ਸਿੰਘ ਜੀ ਦੁਨੀਆ ਤੋਂ ਗਏ ਆ, ਰੁਖਸਤ ਹੋਏ ਨੇ। ਇਹ ਤੇਈ ਬਰਸ਼ੀ, ਅੱਜ ਵੀਹ ਸਾਲ ਹੋ ਗਏ। ਇਹਦਾ ਮੇਨ ਬਰਸ਼ੀ ਮਨਾਉਣ ਦਾ ਕਾਰਨ ਇਹ ਨਹੀਂ ਕਿ ਪਿਓ ਦੀ ਸ਼ੋਭਾ ਵਧਾਉਣੀ ਆ ਮੈਂ। ਇਹਦਾ ਕਾਰਨ ਇਹ ਆ, ਜਿਵੇਂ ਅਸੀਂ ਦਸਤਾਰ ਮੁਕਾਬਲੇ, ਕੰਨਿਆਂ ਨੂੰ ਸੂਟ ਦੇਣੇ ਅਤੇ ਜੱਗ ਖੇਤਰ ਵਿੱਚ ਪਾਠ ਪੂਜਾ ਤੇ ਭਜਨ ਕਰਾਉਣਾ ਤੇ ਦਾਨ ਕਰਾਉਣਾ, ਸਿਮਰਨ ਕਰਾਉਣਾ, ਅਸੀਂ ਇਹਨਾਂ ਚੀਜ਼ਾਂ ਵਾਸਤੇ ਬਰਸ਼ੀ ਮਨਾਈ ਜਾਂਦੀ ਆ, ਨਾ ਕਿ ਸ਼ੋਭਾ ਲਈ ਮਨਾਈ ਜਾਂਦੀ ਆ।
ਜੀ, ਅਗਰ ਹੋਰ ਕੀ ਕੀ ਕਾਰਜਕ੍ਰਮ ਰਹੇ ਜੀ?
ਇੱਕ ਤਾਂ ਅਸੀਂ ਇੱਕ ਸੌ ਇੱਕ ਤੇਰਾਂ ਸੂਟ ਕੰਨਿਆਂ ਨੂੰ ਤਕਸੀਮ ਕੀਤੇ ਨੇ।
ਜੀ।
ਇੱਕ ਅਸੀਂ ਸਵੇਰ ਜੱਗ ਵਿੱਚ ਜੋ ਸੰਗਤਾਂ ਨੇ ਹਿੱਸਾ ਪਾਇਆ, ਅਸੀਂ ਉਹਨੂੰ ਮਹਾਰਾਜ ਦੀ ਕਿਰਪਾ ਨਾਲ ਦਸਤਾਰ ਮੁਕਾਬਲੇ ਦੇ ਰੂਪ 'ਚ ਬੱਚਿਆਂ ਨੂੰ ਅੱਗੇ ਦਿੰਦੇ ਸੀ ਇਕਵੰਜਾ ਸੌ ਰੁਪਇਆ ਇਨਾਮ, ਇਕੱਤੀ ਸੌ ਰੁਪਇਆ ਦੂਜਾ ਇਨਾਮ, ਤੀਜਾ ਇੱਕੀ ਸੌ।
ਬਿਲਕੁਲ ਜੀ।
ਅਸੀਂ ਵਧਾ ਕੇ ਸ਼ਰਧਾ ਦੇ ਮੁਤਾਬਕ ਬੱਚਿਆਂ ਨੂੰ ਮਾਣ ਦੇਣ ਖਾਤਰ ਵੀ ਲਾਲਚ ਕਹਿ ਲਓ, ਚਾਹੇ ਮਾਣ ਕਹਿ ਲਓ, ਚਾਹੇ ਪਿਆਰ ਕਹਿ ਲਓ, ਵੀ ਦਸਤਾਰ ਸਜਾਉਣ ਗਿਆਰਾਂ ਹਜ਼ਾਰ ਪਹਿਲਾ ਇਨਾਮ, ਇਕਵੰਜਾ ਸੌ ਦੂਜਾ ਇਨਾਮ, ਤੀਜਾ ਇਕੱਤੀ ਸੌ ਕਰਤਾ। ਅਗਲੇ ਸਾਲ ਤੋਂ ਅਸੀਂ ਉਪਰਾਲਾ ਇਹ ਕੀਤਾ ਪਹਿਲਾਂ ਤਾਂ। ਦੂਜਾ ਉਪਰਾਲਾ ਸਾਡਾ ਇਹੀ ਆ, ਨਾਮ ਜਪਣਾ ਤੇ ਜਪਾਣਾ, ਸੇਵਾ ਕਰਨੀ ਤੇ ਕਰਾਣੀ।
ਬੱਚਿਆਂ 'ਚ ਕਿੰਨੀ ਲੋੜ ਹੈ ਹਜੇ ਗਿਆਨ ਦੀ ਜੀ?
ਬਹੁਤ ਅੰਧੇਰਾ ਤਾਂ ਦੇਖੋ ਜੀ, ਅੰਧ ਵਿਸ਼ਵਾਸ ਆ, ਹਜੇ ਬਹੁਤ ਲੋੜ ਬੇੜਾ ਚੁੱਕਣ ਦੀ ਹੈ। ਇੱਕ ਰੁੱਖ ਤੇ ਇੱਕ ਕੁੱਖ ਦਿਆਂ, ਕੁੱਖ 'ਚ ਧੀਆਂ ਮਾਰਨ ਦਾ ਦੁੱਖ ਨਹੀਂ ਅਜੇ ਛੱਡ ਰਹੇ ਲੋਕ। ਪੜ੍ਹ ਲਿਖ ਗਏ ਨੇ, ਐਜੂਕੇਟਡ ਬਣ ਗਏ ਨੇ, ਪਰ ਹਜੇ ਉਹਨਾਂ ਦੇ ਵਿਚਾਰ ਉਹੀ ਨੇ, ਸੈਲਫ ਵਿਚਾਰ ਉਹੀ ਨੇ। ਉਪਦੇਸ਼ ਸਾਰਿਆਂ ਲਈ ਫਰਕ ਆ, ਪਰ ਆਪਣੇ ਲਈ ਨਹੀਂ ਅਮਲ।
ਬਾਬਾ ਜੀ, ਜਿਹੜੇ ਧਾਰਮਿਕ ਥਾਵਾਂ ਦੇ ਉੱਪਰ ਜਿਹੜੇ ਕਰਮ ਦੇ ਅ, ਆ ਰਹੇ ਨੇ।
ਦੇਖੋ ਜੀ, ਆਪਣਾ ਕੀਤਾ ਪਾਣਾ। ਮੈਂ ਇੱਕ ਦਿਨ ਹੱਸਦਾ ਸੀ ਵੀ ਭੋਰਾ ਆਪਾਂ ਤਾਂ ਬਣਾਇਆ ਹੀ ਨਹੀਂ ਸਦੇਵ ਆਪਾਂ। ਸੋ ਕਹਿਣ ਦਾ ਭਾਵ ਜਿਹਨੇ ਕੋਈ ਮਾੜੇ ਕਰਮ ਕਰਨੇ ਨਹੀਂ, ਵਿਆਹ ਕਰਾਓ ਜੇ ਸਰਦਾ ਨਹੀਂ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਨਹੀਂ ਬਚ ਸਕਦੇ, ਜਨਾਨੀ ਰੱਖੋ ਆਪਦੀ। ਆਹ ਗੱਲਾਂ ਤੋਂ ਸਾਧੂਆਂ ਨੂੰ ਬਚਣਾ ਚਾਹੀਦਾ ਵੀ ਉਪਮਾ ਲੈਣ ਲਈ ਵਿਆਹ ਨਹੀਂ ਕਰਾਉਂਦੇ, ਮੁੜ ਕੇ ਪਚਵੰਜਾ ਸਾਲ ਦੇ ਹੋ ਕੇ ਗ- ਗਲਤ ਕੰਮ ਦੇ ਸਿੱਟੇ ਨਿਕਲਦੇ ਨੇ। ਇਹ ਤਾਂ ਮੈਂ ਮਾਫੀ ਮੰਗਦਾ ਕੌਮ ਤੋਂ ਵੀ ਇਹ ਕੌਮ ਵਾਸਤੇ ਕਲੰਕ ਨੇ ਜਿਹੜੇ ਸਾਧ ਨੇ।
ਜੀ, ਦੂਜੇ ਪਾਸੇ ਜਿਹੜਾ ਕਿ ਸ- ਅ, ਦਰਬਾਰ ਸਾਹਿਬ ਤੇ ਅਟੈਕ ਵੀ ਹੋਇਆ ਸੀ ਤੇ ਉਹ ਉਸ ਤੋਂ ਬਾਅਦ ਕੀ ਤੁਸੀਂ ਸੁਰੱਖਿਆ ਦੀ?
ਦੇਖੋ, ਸੁਖਬੀਰ ਸਿੰਘ ਜੀ ਬਾਰੇ ਮੈਂ ਬੇਨਤੀ ਕਰਦਾ, ਉਹ ਸੇਵਾਦਾਰ ਦੇ ਰੂਪ 'ਚ ਸੀ, ਉਹ ਪਾਰਟੀ ਰੂਪ 'ਚ ਨਹੀਂ ਸੀ।
ਬਿਲਕੁਲ।
ਜੇ ਤਾਂ ਪਾਰਟੀ ਰੂਪ 'ਚ ਹੁੰਦਾ ਫਿਰ ਤਾਂ ਭਾਵੇਂ ਉਹਨੂੰ ਗੋਲੀ ਮਾਰ ਦਿੰਦਾ ਕੋਈ, ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ। ਉਹ ਸੇਵਾਦਾਰ ਸੀ। ਥੋੜੀ ਜੀ ਉਹ ਬੰਦੇ ਨੂੰ ਮੇਰੀ ਅਪੀਲ ਆ ਵੀ ਸੇਵਾ ਕਰਦੇ ਨੂੰ ਨਾ ਕੁਝ ਕਹਿੰਦਾ, ਬਾ- ਬੜੀ ਜ਼ਿੰਦਗੀ ਪਈ ਆ, ਜਦੋਂ ਮਰਜ਼ੀ ਬਾਹਰ ਨਿਬੜ ਲਾ।
ਗੁਰਦੁਆਰਾ ਸਾਹਿਬ 'ਚ ਜਿਹੜਾ ਅਸਲਾ ਲੈ ਕੇ ਗਿਆ, ਉਹਦੇ ਲਈ ਕੀ ਕਹਿਣਾ ਚਾਹੋਗੇ?
ਤੁਹਾਨੂੰ ਲੱਗਦਾ ਕਿ ਬਾਣੀ ਨਾਲ ਜੁੜੇ?
ਦੇਖੋ, ਮੋਬਾਈਲ ਨਾਲ ਜੁੜੋ, ਮੋਬਾਈਲ ਵਿੱਚ ਵੀ ਬਾਣੀ ਆ। ਬੱਚਿਆਂ ਨੂੰ ਮੈਂ ਇਹ ਨਹੀਂ ਕਹਿੰਦਾ ਮੋਬਾਈਲ ਤੋਂ ਹਟ ਜਾਓ, ਮੋਬਾਈਲ ਤੋਂ ਬੱਚਿਆਂ ਨੇ ਹਟਣਾ ਵੀ ਨਹੀਂ। ਤਰੀਕਾ ਇਹ ਅਪਣਾਓ, ਬੱਚਿਆਂ ਨੂੰ ਗੰਦ ਦਿਖਾਉਂਦੇ ਆਪਾਂ, ਅਸ਼ੀਲਤਾ ਦਿਖਾਉਂਦੇ ਆ, ਉਹਨਾਂ ਨੂੰ ਗੁਰਬਾਣੀ ਵੱਲ ਵੀ ਲਾਓ। ਜਦੋਂ ਮਾਂ ਪਿਓ ਨੂੰ ਕਹਿੰਦੇ ਆ ਬੱਚਿਆਂ ਨੂੰ ਸੇਵਾ ਤੇ ਲਿਆਓ, ਸਤਸੰਗ ਤੇ ਲਿਆਓ, ਤਾਂ ਮਾਂ ਬਾਪ ਕਹਿੰਦੇ ਨੇ ਉਹਨਾਂ ਦੀ ਕਲਾਸ ਮਿਸ ਹੁੰਦੀ ਆ। ਜੋ ਬਜ਼ੁਰਗ ਮਾਤਾ ਉਹ ਕਹਿੰਦੀ ਮੈਂ ਅਰਦਾਸਾਂ ਭਰੂਗੀ, ਜਵਾਨ ਨੂੰਹ ਪੁੱਤ ਘਰੇ ਛੱਡ ਜਾਂਦੇ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਮਾਤਾ ਪਿਤਾ ਇਹ ਵਿਹਲੇ ਰੱਖੇ ਨੇ ਅਰਦਾਸਾਂ ਭਰਨ ਨੂੰ ਜਾਂ ਗੁਰੂ ਘਰ ਜਾਣ ਨੂੰ। ਤੁਸੀਂ ਯੰਗ ਬੱਚੇ ਜਾਓ, ਪਰਖ ਲਓ, ਪਰਖ ਲੈ ਕੇ ਜੁੜੋ। ਜੇ ਚੰਗਾ ਲੱਗਦਾ ਸਥਾਨ ਜੁੜੋ, ਨਹੀਂ ਪਿੱਛੇ ਹਟ ਜਾਓ। ਤੁਸੀਂ ਪਹਿਲਾਂ ਅੰਧ ਵਿਸ਼ਵਾਸ ਨੂੰ ਫੈਲਾਉਂਦੇ ਹੋ, ਮੁੜ ਕੇ ਤੁਸੀਂ ਗੱਲਾਂ ਬਣਾਉਂਦੇ ਹੋ।
ਠੀਕ ਹੈ।
ਬਾਪੂ ਜੀ ਦੀ ਬਰਸੀ ਤੇ, ਮਹਾਰਾਜ, ਬਾਪੂ ਜੀ ਦੀ ਬਰਸੀ ਤੇ ਕੋਈ ਹੋਰ ਸੰਦੇਸ਼ ਦਿਓ।
ਹਾਂਜੀ। ਇੱਕ ਮਿੰਟ, ਮੈਂ ਸੁਣ ਲਿਆ ਗੱਲ। ਹਾਂਜੀ।
ਬਾਪੂ ਜੀ ਦੀ ਬਰਸੀ ਦੇ ਉੱਤੇ ਕੋਈ ਹੋਰ ਉਪਦੇਸ਼ ਦੇਣਾ ਚਾਹੋਗੇ?
ਦੇਖੋ, ਮੇਰੀ ਇੱਕੋ ਬੇਨਤੀ ਆ ਵੀ ਪਾਠ ਕਰੋ, ਬੱਚਿਆਂ ਨੂੰ ਸਿੱਧੇ ਰਾਹ ਪਾਓ, ਉਪਦੇਸ਼ ਇਹ ਦਿਓ ਵੀ ਮਾਂ-ਬਾਪ ਦੀ ਰਿਸਪੈਕਟ ਪਹਿਲਾਂ ਘਰੋਂ ਸਿੱਖੋ।
ਜੀ ਮਹਾਰਾਜ ਜੀ। ਜੀ ਜੀ।
ਮਾਂ-ਬਾਪ ਦਾ ਨਹੀਂ ਬਣਿਆ ਉਹ ਸੰਤਾਂ ਦਾ ਵੀ ਨਹੀਂ ਬਣਨਾ। ਮੇਰੀ ਬੇਨਤੀ ਆ, ਮਾਂ-ਬਾਪ ਦੀ ਸੇਵਾ 'ਚ ਲੱਭੋ ਰੱਬ, ਡੇਰਿਆਂ 'ਚ ਨਾ ਲੱਭੋ। ਵਾਹਿਗੁਰੂ।